ਤੋ ਦਰਸ਼ਨ ਕੀ ਕਰੂੰ ਸਮਾਏ, ਤੋ ਦਰਸ਼ਨ ਕੀ ਕਰੂੰ ਸਮਾਏ। ਤੋ ਦਰਸ਼ਨ ਕੀ ਕਰੂੰ ਸਮਾਏ, ਤੋ ਦਰ ਤੋ ਦਰਸ਼ਨ ਕੀ ਕਰੂੰ ਸਮਾਏ, ਤੋ ਦਰਸ਼ਨ ਮੈਂ ਦਰ ਮੰਗਤ ਭੀਖਿਆ ਪਾਏ। ਉਹ ਮੈਂ ਦਰ ਮੰਗਤ ਭੀਖਿਆ ਪਾਏ, ਮੈਂ ਦਰ ਤੋ ਦਰਸ਼ਨ ਕੀ ਕਰੂੰ ਸਮਾਏ, ਤੋ ਦਰਸ਼ਨ ਕੀ ਕਰੂੰ ਸਮਾਏ। ਤੋ ਦਰਸ਼ਨ ਕੀ ਕਰੂੰ ਸਮਾਏ, ਤੋ ਦਰਸ਼ਨ ਕੀ ਕਰੂੰ ਸਮਾਏ, ਤੋ ਦਰਸ਼ਨ ਕੀ ਕਰੂੰ ਸਮਾਏ, ਤੋ ਦਰਸ਼ਨ ਕੀ ਕਰੂੰ ਸਮਾਏ। ਤੋ ਦਰਸ਼ਨ ਕੀ ਕਰੂੰ ਸਮਾਏ, ਮੈਂ ਦਰ ਮੰਗਤ ਭੀਖਿਆ ਪਾ, ਮੈਂ ਦਰ ਮੰਗਤ ਭੀਖਿਆ ਪਾ। ਇਹ ਤਨ ਸਾਰਾ ਅੱਖੀਆਂ ਹੋਵਨ, ਮੈਂ ਸਤਿਗੁਰ ਵੇਖ ਨ ਰੱਜਾਂ। ਇੱਕ ਇੱਕ ਰੋਮ ਵਿੱਚ ਕੋਟ ਕੋਟ ਅੱਖੀਂ, ਮੈਂ ਇੱਕ ਖੋਲਾਂ ਇੱਕ ਕੱਜਾਂ। ਸੱਚੇ ਪਾਤਸ਼ਾਹ ਮੈਨੂੰ ਅੱਖਾਂ ਦੇ, ਅੱਖਾਂ ਅੱਗੇ ਦਿੱਤੀਆਂ ਨੇ ਨੰਦ ਲਾਲ, ਗਰੀਬ ਨਵਾਜ ਹੋਰ ਮੰਗਦਾ। ਕਿਤਨੀਆਂ ਕੁ ਗਰੀਬ ਨਵਾਜ ਜਿਤਨੇ ਸਰੀਰ ਤੇ ਰੋਮ ਲਾਏ ਨੇ, ਇੱਕ ਇੱਕ ਰੋਮ ਤੇ ਕਰੋੜ ਕਰੋੜ ਅੱਖਾਂ। ਕੀ ਕਰੇਗਾ ਇਤਨੀਆਂ ਅੱਖਾਂ ਨੂੰ ਗਰੀਬ ਨਵਾਜ? ਨੀਂਦ ਵੀ ਆ ਜਾਂਦੀ ਹੈ ਨਾ। ਇਹ ਅੱਖਾਂ ਖੁੱਲੀਆਂ ਰੱਖਦਾ ਹਾਂ, ਪਰ ਜਿਸ ਵੇਲੇ ਨੀਂਦ ਆਉਂਦੀ ਹੈ ਤਾਂ ਇਹ ਬੰਦ ਹੋ ਜਾਂਦੀਆਂ ਨੇ। ਮੈਂ ਇਤਨੀਆਂ ਅੱਖਾਂ ਚਾਹੁੰਨਾ ਗਰੀਬ ਨਵਾਜ਼, ਜੇ ਕੁਛ ਬੰਦ ਵੀ ਹੋ ਜਾਵਣ ਬਾਕੀ ਖੁੱਲੀਆਂ ਰਹਿਣ, ਤੈਨੂੰ ਵੇਖਦਾ ਰਵਾਂ, ਵੇਖਦਾ ਰਵਾਂ। ਭਾਈ ਸਾਹਿਬ ਨੰਦ ਲਾਲ ਦਾ ਦਰਜਾ ਸਿੱਖਾਂ ਵਿੱਚ ਪਟਰਾਣੀ ਦਾ ਦਰਜਾ। ਕੋਈ ਸਿੱਖ ਜੇ ਨਵਾਂ ਆਇਆ ਜਿਹਨੂੰ ਗੁਰੂ ਕੀ ਜੇ ਸੋਝੀ ਨਹੀਂ, ਇਹਨੂੰ ਸੋਝੀ ਦੇਣੀ ਹੈ ਗੁਰੂ ਨੇ। ਆਪ ਤਾਂ ਨਹੀਂ ਕਹਿਣਾ ਵੀ ਮੈਂ ਗੁਰੂ, ਮੈਂ ਨਿਰੰਕਾਰ ਹਾਂ, ਮੈਂ ਰੱਬ ਹਾਂ। ਭਾਈ ਨੰਦ ਲਾਲ ਦੇ ਹਵਾਲੇ ਕਰਨਾ, ਨੰਦ ਲਾਲ ਦੀ ਸੰਗਤ ਵਿੱਚ ਬਿਠਾਣਾ, ਸੰਗਤ ਚੋਂ ਸੋਝੀ ਪਵੇਗੀ, ਇਹਨੂੰ ਪਤਾ ਲੱਗੇਗਾ ਗੁਰੂ ਅੱਗੇ ਕਿਵੇਂ ਜਾਣਾ, ਗੁਰੂ ਤੋਂ ਕੀ ਮੰਗਣਾ। ਫਿਰ ਭਾਈ ਸਾਹਿਬ ਨੰਦ ਲਾਲ ਦੀ ਜਿਹਨੇ ਝੱਟ ਵੀ ਸੰਗਤ ਕੀਤੀ ਹੈ, ਉਹਨੂੰ ਸੋਝੀ ਪੈ ਗਈ, ਕਿਉਂਕਿ ਭਾਈ ਸਾਹਿਬ ਦੀ ਕਥਨੀ, ਭਾਈ ਸਾਹਿਬ ਦੀ ਕਰਨੀ ਇੱਕ ਅਚਰਜ ਸੀ। ਐਡੇ ਆਲਿਮ, ਐਡੇ ਫਾਜ਼ਿਲ, ਐਡੇ ਪੰਡਤ ਤੇ ਇਤਨੇ ਵਿਦਵਾਨ ਜਿਨ੍ਹਾਂ ਦਾ ਸਾਨੀ ਨਹੀਂ ਸੀ, ਔਰ ਇਤਨੇ ਧਨਵਾਨ, ਕਿੱਡੇ ਨਿਮਰੀ ਭੂਤ, ਕਿੱਡੇ ਨਿਮਾਣੇ ਤੇ ਨਿਤਾਣੇ ਹੋ ਕੇ ਆਣ ਚਰਨਾਂ ਤੇ ਡੱਠੇ। ਪਰ ਮਨ ਨਹੀਂ ਸੀ ਮੰਨਿਆ ਪਹਿਲਾਂ, ਆਖਿਆ ਆਪ ਅੱਖੀ ਵੇਖਾਂ, ਕਲਗੀਧਰ ਪਾਤਸ਼ਾਹ ਨੂੰ ਅੱਖੀ ਵੇਖਾਂ। ਸੁਣੀ ਸੁਣਾਈ ਤਾਂ ਸਾਰੇ ਕਹਿੰਦੇ ਸੁਣਦੇ ਫਿਰਦੇ ਹਨ, ਜਿੰਨਾ ਚਿਰ ਆਪਣੀ ਅੱਖੀ ਨਾ ਵੇਖਾਂ ਤੇ ਕਿਵੇਂ ਵੇਖਾਂ, ਮੇਰੀਆਂ ਤਾਂ ਅੱਖਾਂ ਹੀ ਨਹੀਂ, ਅੱਖਾਂ ਬਿਨਾਂ ਉਹਨੇ ਦਿਸਣਾ ਨਹੀਂ, ਅੱਖਾਂ ਮੇਰੀਆਂ ਹਨ ਨਹੀਂ, ਮੈਂ ਵੇਖਾਂ ਕਿਵੇਂ। ਤੇ ਸਿਆਣੇ ਸਨ ਨਾ, ਬੂਹੇ ਦੇ ਬਾਹਰ ਬੈਠ ਗਏ। ਜੇ ਤਾਂ ਨਾਮ ਲੈ ਕੇ ਪੁਕਾਰਨਗੇ ਨੰਦ ਲਾਲ ਤਾਂ ਮੈਂ ਜਾਣਾਂਗਾ ਕਿ ਮੇਰੀ ਝੋਲੀ ਇੱਥੇ ਭਰੀ ਜਾਏ। ਜੋ ਇਤਨੀ ਗੱਲ ਨਹੀਂ ਜਾਣਦਾ ਸੀ ਤੇ ਐਵੇਂ ਸੁਣ ਸੁਣ ਕੇ ਮਗਰ ਲੱਗ ਤੁਰਦੇ ਹਾਂ। ਕਿਸੇ ਨੇ ਕੋਈ ਸਿਫਤ ਕੀਤੀ ਕਿਸੇ ਦੀ, ਝੱਟ ਜਾ ਮੁਰੀਦ ਹੋਏ। ਪਰ ਜੋ ਸਮਝਦਾਰ ਹੁੰਦੇ ਹਨ, ਜੋ ਸਿਆਣੇ ਹੁੰਦੇ ਹਨ, ਉਹ ਐਵੇਂ ਨਹੀਂ ਤੁਰ ਪੈਂਦੇ ਜਿੰਨਾ ਚਿਰ ਕੋਈ ਗੱਲ ਵਾਪਰਦੀ ਨਹੀਂ। ਭਾਈ ਸਾਹਿਬ ਨੰਦ ਲਾਲ ਵਰਗਿਆਂ ਨੇ ਪੂਰਨੇ ਪਾ ਦਿੱਤੇ ਹਨ ਸਾਡੇ ਵਾਸਤੇ। ਬੂਹੇ ਦੇ ਬਾਹਰ ਬੈਠੇ, ਜੇ ਤਾਂ ਕਲਗੀਧਰ ਪਾਤਸ਼ਾਹ ਨਾਮ ਲੈ ਕੇ ਆਵਾਜ਼ ਦੇਣਗੇ ਤਾਂ ਮੈਂ ਜਾਣਾਂਗਾ ਪ੍ਰਭ ਮੇਰਾ ਅੰਤਰਜਾਮੀ ਜਾਣ। ਤੇ ਜਿਹਨੂੰ ਇੱਥੇ ਖਬਰ ਨਹੀਂ, ਉਹ ਅਗਾਂਹ ਮੇਰੀ ਕੀ ਰੱਖਿਆ ਕਰੇਗਾ। ਬੂਹੇ ਦੇ ਬਾਹਰ ਬੈਠੇ ਸਨ, ਸੇਵਾਦਾਰ ਆਇਆ, ਸਿੱਖਾ ਬਾਹਰ ਬਹਿ ਗਏ, ਅੰਮ੍ਰਿਤ ਅੰਦਰ ਵੰਡੀ ਦਾ, ਤੂੰ ਬਾਹਰ ਬੈਠਾ ਜਾ, ਤੂੰ ਵੀ ਜਾ, ਸੱਚੇ ਪਾਤਸ਼ਾਹ ਬਚਨ ਪੈ ਕਰਦੇ ਨਹੀਂ। ਨੰਦ ਲਾਲ ਨੇ ਆਖਿਆ ਮੈਨੂੰ ਇੱਥੇ ਹੀ ਬਹਿਣ ਦੇ, ਅਜੇ ਮੇਰੀ ਥਾਂ ਇੱਥੇ, ਅਜੇ ਮੇਰੀ ਥਾਂ ਇਹੀ ਹੈ, ਜੇ ਸੱਦਣਗੇ ਤਾਂ ਚਲਾ ਜਾਵਾਂਗਾ। ਬਈ ਤੂੰ ਜਿੱਥੇ ਖੜੋਤਾ ਸਾਂ ਉੱਥੇ ਹੀ ਜਾ ਖੜੋ। ਤਾਈਂ ਜੇ ਜੱਟ ਬਾਅਦ ਉਹ ਸੇਵਾਦਾਰ ਮੁੜ ਆ ਗਿਆ ਤੇ ਕਹਿੰਦਾ ਕਿਉਂ ਬਈ ਤੇਰਾ ਨਾਮ ਨੰਦ ਲਾਲ ਹੈ? ਅਖੇ ਹਾਂ। ਕਿ ਕਲਗੀਧਰ ਪਾਤਸ਼ਾਹ ਯਾਦ ਕਰ ਰਹੇ ਨੇ।
ਆਂਦੇ ਨੇ ਨੰਦ ਲਾਲ ਨੂੰ ਅੰਦਰ ਬੁਲਾ ਲਿਆ। ਜਿਸ ਵੇਲੇ ਨੰਦ ਲਾਲ ਨੇ ਆਪਣਾ ਨਾਮ ਸੁਣਿਆ, ਫਿਰ ਉਲਰਿਆ ਜਾ ਚਰਨਾਂ ਤੇ ਡੱਠਾ। ਫਿਰ ਉਹ ਭਾਈ ਨੰਦ ਲਾਲ ਸਾਹਿਬ ਕਲਗੀਧਰ ਪਾਤਸ਼ਾਹ ਨੂੰ ਹਰ ਰੰਗ ਵਿੱਚ ਪਛਾਣਨ ਵਾਲਾ, ਗਾਹੇ ਸੂਫੀ, ਗਾਹੇ ਜ਼ਾਹਦ, ਗਾਹੇ ਕਲੰਦਰ ਮੇ ਸ਼ਬਦ, ਰੰਗ ਹਾਏ ਮੁਖਤਲਿਫ ਦਾਰਦ ਬੁੱਤੇ ਅਯਾਰ ਮਾਂ। ਉਹਨਾਂ ਦੀਆਂ ਅੱਖਾਂ ਖੁੱਲ ਜਾਂਦੀਆਂ ਹਨ। ਜਿਹੜੀ ਭਾਵਨਾ ਓਡੀ ਅੱਖ, ਜੇ ਭਾਵਨਾ ਨਹੀਂ ਤਾਂ ਅੱਖ ਵੀ ਕੋਈ ਨਹੀਂ, ਜੇ ਭਾਵਨਾ ਹੈ ਤਾਂ ਅੱਖ ਨਾਲ ਮਿਲਦੀ ਹੈ, ਭਾਵਨਾ ਹੀ ਤਾਂ ਅੱਖ ਹੈ, ਔਰ ਅੱਖ ਕਿਹੜੀ ਹੈ ਵੇਖਣ ਵਾਲੀ। ਨਾਨਕ ਸੇ ਅੱਖੜੀਆਂ ਬੇਅੰਨ ਕਿਹੜੀਆਂ ਭਾਵਨਾ ਦੀਆਂ, ਜਿਨੇ ਦਿਸੰਦੋ ਮਾਂ ਪੀਰੀ। ਹਰ ਰੰਗ ਵਿੱਚ ਪਛਾਣਨ ਵਾਲੇ ਨੰਦ ਲਾਲ ਜੀ। ਫਿਰ ਜਿਤਨਾ ਕੁ ਧਨ ਕੋਲ ਸੀ, ਆਖਿਆ ਇਹਨੂੰ ਸਫਲ ਕਰਾਂ। ਫਿਰ ਸਫਲ ਕਿਵੇਂ ਕੀਤਾ? ਅਨੰਦਪੁਰ ਵਿੱਚ ਲੰਗਰ ਲਾ ਦਿੱਤਾ। ਲੰਗਰ ਹੋਰ ਵੀ ਬਥੇਰੇ ਸਨ, ਬੇਸ਼ੁਮਾਰ ਸਨ। ਔਰ ਸੰਗਤ ਵਿੱਚ ਵਿਚਾਰ ਹੁੰਦੀ ਸੀ ਬਈ ਲੰਗਰ ਕਿਸ ਦਾ ਚੰਗਾ। ਕੋਈ ਆਖੇ ਫਲਾਣੇ ਲੰਗਰ ਵਿੱਚ ਬੜੀਆਂ ਸਬਜ਼ੀਆਂ ਬਣਦੀਆਂ, ਫਲਾਣੇ ਲੰਗਰ ਵਿੱਚ ਬਰਤਨ ਜਿਹੜੇ ਹਨ ਉਹ ਬੜੇ ਸੁੰਦਰ ਹਨ, ਫਲਾਣੇ ਲੰਗਰ ਵਿੱਚ ਬਈ ਜਿਹੜੇ ਵਰਤਾਣ ਵਾਲੇ ਨੇ ਨਾ ਉਹ ਬੜੇ ਸਵੱਛ ਹਨ। ਕੋਈ ਕਿਸੇ ਗੱਲ ਦੀ ਤਾਰੀਫ ਕਰੇ, ਕੋਈ ਕਿਸੇ ਗੱਲ ਦੀ ਕਰੇ। ਇਹ ਜ਼ਿਕਰ ਕਲਗੀਧਰ ਪਾਤਸ਼ਾਹ ਅੱਗੇ ਹੋ ਗਿਆ। ਗਰੀਬ ਨਵਾਜ ਸੰਗਤਾਂ ਵਿਚਾਰ ਕਰਦੀਆਂ ਹਨ, ਪਰ ਜਿੱਥੇ ਤੁਸੀਂ ਮੋਹਰ ਲਾਓਗੇ ਲੰਗਰ ਤਾਂ ਉਸਦਾ ਹੈ। ਗਰੀਬ ਨਵਾਜ ਸਾਰੀਆਂ ਲੰਗਰਾਂ ਚੋਂ ਭਲਾ ਕਿਸ ਦਾ ਲੰਗਰ? ਸਾਹਿਬ ਨੇ ਆਖਿਆ ਕੱਲ ਦੱਸਾਂਗੇ, ਅੱਜ ਨਹੀਂ ਕੱਲ ਦੱਸਾਂਗੇ। ਸਤ ਵਚਨ। ਤੇ ਸਵੇਰ ਦਾ ਵੇਲਾ ਸੀ, ਇੱਧਰ ਕੀਰਤਨ ਹੋ ਰਿਹਾ ਕਿ ਸਾਹਿਬ ਸਿੰਘਾਸਨ ਤੋਂ ਉੱਠ ਗਏ, ਅੰਦਰ ਚਲੇ ਗਏ। ਸੰਗਤਾਂ ਉਡੀਕ ਰਹੀਆਂ ਨੇ, ਹੁਣੇ ਪਾਤਸ਼ਾਹ ਆਉਣਗੇ, ਕੀਰਤਨ ਦਾ ਭੋਗ ਪਵੇਗਾ, ਮੱਥਾ ਟੇਕਾਂਗੇ, ਸਾਹਿਬ ਤੱਕਣਗੇ, ਨਿਹਾਲ ਕਰਨਗੇ। ਤੇ ਉਧਰ ਉਧਰ ਤੇੜ ਕਸ਼ਹਿਰਾ, ਸਿਰ ਤੇ ਛੋਟੀ ਜਿਹੀ ਪੱਗ, ਹੱਥ ਵਿੱਚ ਇੱਕ ਤੀਰ ਤੇ ਇੱਕ ਹੱਥ ਵਿੱਚ ਲੋਟਾ, ਤੇ ਜਾ ਰਹੇ ਸਨ। ਇੱਕ ਲੰਗਰ ਦੇ ਬੂਹੇ ਅੱਗੇ ਜਾ ਖਲੋਤੇ, ਬਈ ਭੁੱਖ ਲੱਗੀ ਹੈ, ਭੁੱਖ ਲੱਗੀ ਹੈ। ਉਹਨੇ ਆਖਿਆ ਸਵੇਰੇ ਸਵੇਰੇ, ਰਾਤੀ ਨਹੀਂ ਸੀ ਖਾਧੀ। ਉਹ ਸਿੱਖਾ ਸਵੇਰੇ ਸਵੇਰੇ, ਅਜੇ ਤਾਂ ਕੀਰਤਨ ਦਾ ਭੋਗ ਨਹੀਂ ਪਿਆ, ਜਾਂ ਕੀਰਤਨ ਜਾ ਕੇ ਸੁਣ। ਉਧਰ ਅੰਮ੍ਰਿਤ ਪਿਆ ਵਸਦਾ, ਸੰਗਤ ਅੰਮ੍ਰਿਤ ਪਈ ਪੀਂਦੀ ਹੈ ਤੇ ਇਹ ਢਿੱਡ ਤੇ ਹੱਥ ਰੱਖੀ ਫਿਰਦਾ, ਭੁੱਖ ਲੱਗੀ ਹੈ।
ਅਗਾਂਹ ਚਲੇ ਗਏ, ਦੂਜੇ ਲੰਗਰ ਅੱਗੇ ਜਾ ਖੜੋਤੇ, ਬਈ ਭੁੱਖ ਲੱਗੀ ਹੈ, ਜੇ ਹੁਣ ਨਹੀਂ ਤੇ ਰਾਤ ਦਾ ਹੀ ਟੁੱਕਰ ਸਹੀ, ਬਈ ਦੇ ਦਿਓ, ਮੈਂ ਬੜਾ ਵਿਆਕੁਲ ਹਾਂ। ਉਹਨੇ ਆਖਿਆ ਬਹਿ ਜਾ, ਉੱਥੇ ਬੈਠ ਜਾ, ਅਜੇ ਵੇਲਾ ਨਹੀਂ, ਅਜੇ ਤਾਂ ਚੁੱਲ੍ਹੇ 'ਚ ਅੱਗ ਹੀ ਨਹੀਂ ਬਲੀ, ਅਜੇ ਤਾਂ ਸੇਵਾਦਾਰ ਕੀਰਤਨ ਸੁਣਨ ਗਏ ਹੋਏ ਹਨ, ਆਏ ਨਹੀਂ ਮੁੜ ਕੇ, ਭੋਗ ਹੀ ਨਹੀਂ ਪਿਆ, ਤੇ ਤੂੰ ਆਖਨੇ ਭੁੱਖ ਲੱਗੀ ਹੈ, ਸਾਰਾ ਕਰ, ਐਡਾ ਵਿਆਕੁਲ ਨਾ ਹੋ, ਰਾਤੀ ਖਾਧੀ ਸੀ ਨਾ, ਜਦ ਤੱਕ ਠਹਿਰ ਜਾ। ਮੈਂ ਠਹਿਰ ਨਹੀਂ ਸਕਦਾ। ਫਿਰ ਜਿੱਥੋਂ ਮਿਲਦੀ ਉਹ ਜਾ ਕੇ ਮੰਗ ਲੈ, ਇੱਥੇ ਤਾਂ ਅਜੇ ਹੈ ਨਹੀਂ। ਅਗਲੇ ਲੰਗਰ ਅੱਗੇ ਜਾ ਖੜੋਤੇ, ਭੁੱਖ ਲੱਗੀ ਹੈ। ਨੇ ਆਖਿਆ ਸਿੱਖਾ ਠਹਿਰ, ਥੋੜਾ ਧੀਰਜ ਧਰ, ਮਿਲ ਜਾਏਗਾ ਪ੍ਰਸਾਦਾ, ਇਸ ਲੰਗਰ ਚੋਂ ਕਦੇ ਕੋਈ ਖਾਲੀ ਨਹੀਂ ਗਿਆ। ਤੂੰ ਵੀ ਬੇਸ਼ੱਕ ਖਾ ਵੀ ਲਵੀਂ ਤੇ ਲੈ ਵੀ ਜਾਵੀਂ, ਰਾਤ ਜੋਗਾ ਵੀ ਲੈ ਜਾਵੀਂ ਤੇ ਵਧੀਕ ਲੈ ਜਾਵੇਂ, ਬੇਸ਼ੱਕ ਰਾਤੀ ਰੱਖ ਵੀ ਲਵੇਂ, ਤੈਨੂੰ ਭੁੱਖ ਸਵੇਰੇ ਸਵੇਰੇ ਲੱਗਦੀ ਹੈ ਨਾ, ਪਰ ਇਸ ਵੇਲੇ ਅਜੇ ਤਿਆਰ ਨਹੀਂ। ਅੱਗੇ ਲੰਗਰ ਲੰਗਰ ਭਾਈ ਸਾਹਿਬ ਨੰਦ ਲਾਲ ਦਾ, ਉਧਰ ਕੀਰਤਨ ਦਾ ਭੋਗ ਪੈ ਗਿਆ, ਸੰਗਤ ਉਡੀਕ ਰਹੀ ਹੈ ਵੀ ਸੱਚੇ ਪਾਤਸ਼ਾਹ ਅਜੇ ਤੱਕ ਅੰਦਰ ਗਏ, ਬਾਹਰ ਆਏ ਨਹੀਂ, ਕੌਣ ਜਾਣੇ ਕਿ ਕੀ ਕੌਤਕ ਵਰਤ ਰਿਹਾ ਹੈ। ਤੇ ਭਾਈ ਸਾਹਿਬ ਨੰਦ ਲਾਲ ਜਿਸ ਵੇਲੇ ਆਏ ਲੰਗਰ ਵਿੱਚ ਤੇ ਬੂਹੇ ਤੇ ਹੀ ਮਿਲ ਪਏ। ਆਖਿਆ ਭੁੱਖ ਲੱਗੀ ਹੈ, ਸਦਕੇ ਭੁੱਖ ਲੱਗੀ ਹੈ, ਸਤ ਵਚਨ। ਅੰਦਰ ਗਏ, ਜਿਹੜੇ ਸੇਵਾਦਾਰ ਸੇਵਾ ਕਰ ਰਹੇ ਸਨ, ਪੁੱਛਿਆ ਕਿਉਂ ਬਈ ਕੋਈ ਚਾੜਿਆ ਪਕਾਇਆ? ਅਖੇ ਜੀ ਹਾਂ, ਆਟਾ ਗੁੰਨ ਰੱਖਿਆ ਤੇ ਦਾਲ ਧਰੀ ਹੋਈ ਹੈ। ਆਣ ਕੇ ਬੇਨਤੀ ਕੀਤੀ ਜੀ ਆਟਾ ਗੁੱਧਾ ਹੋਇਆ ਤੇ ਦਾਲ ਧਰੀ ਹੋਈ ਹੈ, ਜੇ ਬੈਠ ਜਾਓ ਤੇ ਪੱਕ ਜਾਂਦਾ, ਜੇ ਹੁਕਮ ਦੇਵੋ ਤੇ ਜਿਹੋ ਜਿਹਾ ਲੈ ਆਓ ਨਾ। ਆਖਿਆ ਵੀ ਜਿਹੋ ਜਿਹਾ ਹੈ ਤੂੰ ਲੈ ਆ। ਗੜਵਾ ਆਪਣਾ ਦੇ ਦਿੱਤਾ। ਭਾਈ ਨੰਦ ਲਾਲ ਜੀ ਅੰਦਰ ਗਏ, ਅਣਰਿੱਧੀ ਦਾਲ ਗੜਵੇ ਵਿੱਚ ਪਾ ਲਈ ਤੇ ਗੁੱਧਾ ਹੋਇਆ ਆਟਾ ਉਹ ਨਾਲ ਲੈ ਲਿਆ ਤੇ ਲਿਆ ਹਾਜ਼ਰ ਕੀਤਾ। ਲਓ ਜੀ ਲੈ ਲਿਆ ਗੜਵਾ ਦਾਲ ਦਾ, ਅਣਰਿੱਧੀ ਦਾਲ, ਦਾਲ ਵੱਖਰੀ ਪਾਣੀ ਵੱਖਰਾ, ਤੇ ਗੁੱਧਾ ਹੋਇਆ ਆਟਾ। ਜਿਸ ਵੇਲੇ ਲੈ ਕੇ ਅਗਾਂਹ ਤੁਰੇ ਤੇ ਭਾਈ ਸਾਹਿਬ ਸਾਹਿਬ ਨੰਦ ਲਾਲ ਨੇ ਆਖਿਆ ਗਾਹੇ ਸੂਫੀ ਗਾਹੇ ਜ਼ਾਹਦ ਗਾਹੇ ਕਲੰਦਰ ਮੇ ਸ਼ਬਦ, ਰੰਗ ਹਾਏ ਮੁਖਤਲਿਫ ਦਾਰਦ ਬੁਤੇ ਅਯਾਰ ਮਾ। ਮੇਰੇ ਸਾਹਿਬਾ ਤੇਰੇ ਚੋਜ ਵਿਡਾਣਾ, ਜਲ ਥਲ ਮਈਲ ਭਰਪੁਰ ਲੀਣਾ, ਆਪੇ ਸਰਬ ਸਮਾਨ। ਸਾਹਿਬ ਪਰਤ ਕੇ ਆ ਗਏ। ਕੀ ਪਿਆ ਆਖਣਾ? ਕੁਝ ਮੈਨੂੰ ਆਖੀਏ ਜਾਂ ਕਿ ਹੋਰ ਕਿਸ ਨੂੰ ਪਿਆ ਆਖਣਾ? ਹੋਰ ਕੌਣ ਹੈ ਨੰਦ ਲਾਲ ਦੀਆਂ ਅੱਖਾਂ ਵਿੱਚ? ਜਰਾ ਝਾਤੀ ਤਾਂ ਪਾਓ। ਤਾਂ ਨੰਦ ਲਾਲ ਦੀਆਂ ਭਰੀਆਂ ਅੱਖਾਂ ਵਿੱਚ ਜਾਂ ਝਾਤੀ ਪਾਈ ਤਾਂ ਕੀ ਡਿੱਠਾ? ਆਪ ਹੀ ਤਾਂ ਵਿੱਚ ਬੈਠੇ ਸਨ। ਇੱਕ ਰੂਪ ਬਾਹਰ ਸੀ, ਇੱਕ ਰੂਪ ਸਿੱਖ ਦੀ ਅੱਖ ਵਿੱਚ ਸੀ। ਸਾਧ ਸੰਗਤ ਬੋਲੋ ਸ੍ਰੀ ਵਾਹਿਗੁਰੂ। ਗਲ ਲਾ ਲਿਆ ਨੰਦ ਲਾਲ ਨੂੰ। ਨੰਦ ਲਾਲ ਤੂੰ ਮੈਨੂੰ ਪਛਾਣ ਲਿਆ? ਗਰੀਬ ਨਵਾਜ ਤਾਂ ਤੇਰੀ ਬਖਸ਼ੀਸ਼, ਜੇ ਤੂੰ ਅੱਖਾਂ ਦੇਵੇਂ ਤੇ ਫਿਰ ਅੱਖਾਂ ਭੁੱਲ ਸਕਦੀਆਂ। ਜਿਹਨੂੰ ਤੇਰੀ ਕਿਰਪਾ ਹੋਵੇ, ਜਿਸ ਤੇ ਤੇਰੀ ਨਜ਼ਰ ਹੋਵੇ, ਗਰੀਬ ਨਵਾਜ ਨੂੰ ਤੂੰ ਆਪ ਪਛਾਣੇ, ਜਿਸ ਨੂੰ ਤੂੰ ਜਣਾਏ ਸੋਈ ਜਨ ਜਾਣੇ। ਜਿਹਨੂੰ ਤੂੰ ਆਪਣਾ ਆਪ ਨਾ ਜਣਾਏ ਉਹ ਕੌਣ ਤੈਨੂੰ ਜਾਣੇ? ਇਹ ਤੇਰੀ ਬਖਸ਼ੀਸ਼ ਹੈ। ਆਪਣੀ ਕਮਾਈ ਦਾ ਦਮ ਨਹੀਂ ਮਾਰਿਆ ਜੀ ਮੈਂ ਤੈਨੂੰ ਪਛਾਣ ਲਿਆ, ਨਹੀਂ। ਬਖਸ਼ੀਸ਼ ਗੁਰੂ ਕੀ ਜਾਣ ਕੇ ਭਾਈ ਸਾਹਿਬ ਨੰਦ ਲਾਲ ਮੁੜ ਮੁੜ ਝੁਕ ਰਹੇ ਹਨ, ਪਾਤਸ਼ਾਹ ਤੇਰੀ ਕਿਰਪਾ ਹੈ, ਇਹ ਤੇਰੀ ਬਖਸ਼ੀਸ਼ ਹੈ ਨਿਰੰਕਾਰ। ਇਹ ਅੱਖਾਂ ਵਿੱਚ ਤੂੰ ਝਾਤੀ ਪਾਈ ਹੈ, ਇਹ ਅੱਖਾਂ ਹੁਣ ਤੈਨੂੰ ਕਿਵੇਂ ਭੁੱਲ ਜਾਣ? ਕਿਸੇ ਰੰਗ ਵਿੱਚ ਹੋਵੇਂ, ਕਿਸੇ ਰੂਪ ਵਿੱਚ ਹੋਵੇਂ, ਇਹ ਹੈ ਪਿਆਰ। ਪਿਆਰ ਵਾਲੇ ਕਦੇ ਨਹੀਂ ਭੁੱਲਦੇ, ਪਿਆਰ ਵਾਲੇ ਹਰ ਰੰਗ ਵਿੱਚ ਪਛਾਣਦੇ ਹਨ। ਪਿਆਰ ਵਾਲਿਆਂ ਦੀ ਅੱਖ ਵਿੱਚ ਕਦੇ ਕੋਈ ਦੂਜਾ ਆਇਆ ਹੀ ਨਹੀਂ, ਤੇ ਜੇ ਦੂਜਾ ਆ ਗਿਆ ਤਾਂ ਉਹਨਾਂ ਨੇ ਆਪਣੀ ਅੱਖ ਕੱਢ ਸੁੱਟੀ, ਕਿਉਂਕਿ ਜੇਕਰ ਦੂਜਾ ਦੇਖਣੀ ਜਨ ਨਾਨਕ ਕੱਢ ਦੀ। ਇਹ ਅੱਖੀਂ ਪ੍ਰੇਮ ਕਸਾਈਆਂ ਹਰ ਹਰ ਨਾਮ ਪਿਖਨ। ਜੇਕਰ ਦੂਜਾ ਦੇਖਣੀ, ਜੇ ਆਪਣੇ ਖਸਮ ਬਿਨਾ ਦੂਜੇ ਨੂੰ ਦੇਖਦੀ ਹੈ ਤਾਂ ਫਿਰ ਇਹ ਅੱਖਾਂ ਕੱਢਣ ਦੇ ਯੋਗ ਹਨ। ਇਹਨਾਂ ਅੱਖਾਂ ਵਿੱਚ ਤਕਲੇ ਫੇਰ ਦਿਓ, ਸਲਾਈਆਂ ਫੇਰ ਦਿਓ, ਇਹਨਾਂ ਅੱਖਾਂ ਵਿੱਚ ਅੰਗਾਰੇ ਪਾ ਦਿਓ। ਸਾਧ ਸੰਗਤ ਬੋਲੋ ਸ੍ਰੀ ਵਾਹਿਗੁਰੂ। ਉਹ ਅੱਖਾਂ ਸੜ ਕੇ ਕੋਲੇ ਕਿਉਂ ਨਾ ਹੋ ਜਾਣ, ਜਿਨ ਆਪਣੇ ਖਸਮ ਨੂੰ ਭੁਲਾ ਦਿੱਤਾ ਹੈ, ਆਪਣੇ ਖਸਮ ਨੂੰ ਸਹੀ ਨਹੀਂ ਕੀਤਾ। ਇਹ ਤਨ ਰੁਲੇ ਰੁਲਾਇਆ ਕਾਮ ਨਾ ਆਇਆ, ਜਿਨ ਖਸਮ ਨਾ ਜਾਤਾ ਹਦੂਰੇ। ਜਿਨ ਆਪਣੇ ਖਸਮ ਨੂੰ ਹਦੂਰ ਨਹੀਂ ਜਾਤਾ, ਹਾਜ਼ਰ ਨਹੀਂ ਜਾਤਾ, ਕੋਲ ਨਹੀਂ ਜਾਤਾ, ਨੇੜੇ ਨਹੀਂ ਜਾਤਾ। ਪਰ ਗੁਰੂ ਨਾਨਕ ਨੂੰ ਅਸੀਂ ਕਿਵੇਂ ਨੇੜੇ ਕਰ ਸਕਦੇ ਹਾਂ? ਸਾਧ ਸੰਗਤ ਵਸੀਲਾ ਇੱਕੋ ਹੈ ਨੇੜੇ ਕਰਨ ਦਾ ਕਿ ਗੁਰੂ ਨਾਨਕ ਨੂੰ ਭੁੱਲੀਏ ਨਾ, ਭੁਲਾਈਏ ਨਾ, ਸਦਾ ਚੇਤੇ ਰੱਖੀਏ, ਨਿਤਨੇਮ ਕਰੀਏ, ਅੰਮ੍ਰਿਤ ਵੇਲੇ ਉਠੀਏ, ਇਸ਼ਨਾਨ ਕਰਕੇ ਗੁਰੂ ਕੇ ਸ਼ਬਦ ਨਾਲ ਆਣ ਕੇ ਜੁੜੀਏ। ਸਾਧ ਸੰਗਤ ਇਹ ਨਿਤਨੇਮ ਸਿੱਖ ਦਾ ਇਹੀ ਗੁਰੂ ਨਾਨਕ। ਜਿਸ ਵੇਲੇ ਇਸ ਦਾ ਨਿਤਨੇਮ ਸੰਪੂਰਨ ਹੋਏਗਾ, ਗੁਰੂ ਨਾਨਕ ਨੇ ਕਿਤੋਂ ਬਾਹਰੋਂ ਆਉਣਾ। ਪ੍ਰਹਿਲਾਦ ਖੜੋਤਾ ਸਾਹਮਣੇ, ਪਿਤਾ ਦੀਆਂ ਅੱਖਾਂ ਵਿੱਚ ਲਾਟਾਂ ਬਲ ਰਹੀਆਂ ਹਨ।
ਕ੍ਰੋਧ ਨਾਲ ਅੱਖਾਂ ਲਾਲ ਕੀਤੀ ਪਿਆ ਤੱਕਦਾ ਤੇ ਆਖਦਾ, ਓਏ ਨਹੀਂ ਮੰਨੇਗਾ? ਨੇ ਆਖਿਆ, ਨਹੀਂ ਛੋੜੂੰਗਾ ਬਾਬਾ ਰਾਮ ਨਾਮ, ਮੈਂ ਨਹੀਂ ਛੱਡਾਂਗਾ। ਅਸੀਂ ਤਾਂ ਛੱਡ ਦਿੰਦੇ, ਜਰਾ ਜਿੰਨਾ ਦੁੱਖ ਆ ਜਾਵੇ ਤਾਂ ਛੱਡ ਬੈਠੇ, ਜੇ ਸੁੱਖ ਆ ਜਾਵੇ ਤਾਂ ਵੀ ਛੱਡ ਗਏ। ਅਸੀਂ ਲਿਫਣ ਵਾਲੇ ਹਾਂ, ਲਿਫ ਜਾਂਦੇ, ਜਰਾ ਕੁ ਵਜ਼ਨ ਪਿਆ ਨਹੀਂ ਕਿ ਲਿਫੇ ਨਹੀਂ। ਪਰ ਜਿਨ੍ਹਾਂ ਦੀ ਪ੍ਰਤਿਗਿਆ ਹੈ ਉਹਨਾਂ ਨੇ ਕਿਵੇਂ ਨਿਭਾਈ ਹੈ। ਨਹੀਂ ਛੋੜੂ ਰੇ ਬਾਬਾ ਰਾਮ ਨਾਮ ਮੇਰਾ, ਅਵਰ ਪੜਨ ਸਿਓ ਨਹੀਂ ਕਾਮ। ਤੇਰੇ ਸਾਹਮਣੇ ਸੀ ਥੰਬਾ ਲੋਹੇ ਦਾ, ਲਾਲ ਕਰਾ ਕੇ ਆਖਿਆ, ਫਿਰ ਤੂੰ ਆਖਣਾ ਮੇਰਾ ਰਾਮ ਸਭ ਥਾਈਂ ਹੈ, ਇਸ ਥੰਬੇ ਵਿੱਚ ਵੀ ਹੈ। ਕਹਿੰਦਾ ਕਿਉਂ ਨਹੀਂ, ਇਸ ਵਿੱਚ ਵੀ ਉਹੀ ਹੈ। ਫਿਰ ਪਾ ਗਲਵੱਕੜੀ। ਇੱਕ ਕਦਮ ਅਗਾਂਹ ਤਾਂ ਹੋਇਆ, ਪਰ ਜਰਾ ਕੁ ਖਿਆਲ ਆਇਆ, ਅੱਗ ਚੋਂ ਤਾਂ ਬਚ ਗਿਆ ਸਾਂ, ਇਹ ਅੱਗ ਨਾਲ ਲਾਲ ਕੀਤਾ ਹੋਇਆ ਥੰਬਾ ਲੋਹੇ ਦਾ, ਇਸ ਤੋਂ ਕਿਵੇਂ ਬਚਾਂਗਾ? ਤੇ ਕੀ ਦੇਖਿਆ, ਇੱਕ ਕੀੜੀ ਉੱਤੇ ਤੁਰੀ ਜਾ ਰਹੀ। ਉਸ ਲੋਹੇ ਦੇ ਅੱਗ ਨਾਲ ਲਾਲ ਕੀਤੇ ਹੋਏ ਥੰਬੇ ਉੱਤੇ ਕੀੜੀ ਪਈ ਜਾਂਦੀ ਹੈ। ਪ੍ਰਹਿਲਾਦ ਨੂੰ ਸੋਝੀ ਆ ਗਈ, ਜੇ ਕੀੜੀ ਨਹੀਂ ਸੜਦੀ ਮੈਂ ਕਿਵੇਂ ਜਲ ਜਾਵਾਂਗਾ? ਤਾਂ ਗਲਵੱਕੜੀ ਪਾਈ, ਬਸ ਜਿਸ ਵੇਲੇ ਪਾਈ ਗਲਵੱਕੜੀ ਤੇ ਥੰਬ ਫੋੜ ਪ੍ਰਗਟਿਆ, ਥੰਬ ਫੋੜ ਪ੍ਰਗਟਿਆ ਨਰਸਿੰਘ ਰੂਪ ਅਨੂਪ ਅਨਾਦ। ਥੰਬ ਨੂੰ ਪਾੜ ਕੇ ਵਿੱਚੋਂ ਨਰਸਿੰਘ ਭਗਵਾਨ ਨਿਕਲੇ। ਤੇ ਸਿੱਖਾ ਤਾਂ ਤੇਰਾ ਗੁਰੂ ਗ੍ਰੰਥ ਸਾਹਿਬ ਹੈ ਹੀ ਗੁਰੂ ਨਾਨਕ। ਉਹ ਤੇ ਥੰਬ ਦੇ ਵਿੱਚੋਂ ਹੀ ਉਸ ਵੇਲੇ ਜਿਸ ਵੇਲੇ ਆਰਾਧਿਆ ਪ੍ਰਹਿਲਾਦ ਨੇ ਤੇ ਗਲਵੱਕੜੀ ਪਾਈ, ਭਗਵਾਨ ਜਾਣ ਕੇ ਸੱਚਮੁੱਚ ਉਹ ਲੋਹੇ ਦਾ ਥੰਬਾ ਭਗਵਾਨ ਬਣ ਖੜੋਤਾ। ਸਤਿਗੁਰੂ ਨੂੰ ਜਿਹੋ ਜਿਹਾ ਕੋਈ ਕਰ ਜਾਣ ਤੇਹੋ ਜਿਹਾ। ਤਾਂ ਸਿੱਖ ਜੇ ਗੁਰੂ ਨੂੰ ਆਪਣੇ ਨੇੜੇ ਸਮਝੇ, ਨਿਕਟ ਵਸੇ ਨਹੀਂ ਪ੍ਰਭ ਦੂਰ। ਸਾਧ ਸੰਗਤ ਬੋਲੋ ਸ੍ਰੀ ਵਾਹਿਗੁਰੂ। ਇਹ ਤਾਂ ਬਹੁਤ ਨੇੜੇ ਹੈ, ਪਰ ਕਿਹਨਾਂ ਦੇ? ਜਿਨ੍ਹਾਂ ਦਾ ਨਿਤਨੇਮ ਹੈ, ਜਿਨ੍ਹਾਂ ਦਾ ਨਿਤਨੇਮ ਸਲਾਮਤ ਹੈ, ਜਿਨ੍ਹਾਂ ਦੇ ਅੰਦਰ ਦੀਦਾਰ ਦੀ ਪਿਆਸ ਹੈ, ਜਿਨ੍ਹਾਂ ਦੇ ਹਿਰਦੇ ਚੋਂ ਕਦੇ ਬੇਨਤੀ ਦੇ ਇਹ ਅੱਖਰ ਨਿਕਲੇ ਹਨ। ਤੋ ਦਰਸ਼ਨ ਕੀ ਕਰੂੰ ਸਮਾਏ, ਤੋ ਦਰਸ਼ਨ ਕੀ ਕਰੂੰ ਸਮਾਏ। ਤੋ ਦਰਸ਼ਨ ਕੀ ਕਰੂੰ ਸਮਾਏ, ਤਉ ਦਰਸ਼ਨ ਕੀਓ ਕਰੋ ਸਮਾਏ। ਤਉ ਦਰਸ਼ਨ ਕੀ ਕਰੂੰ ਸਮਾਏ। ਤਉ ਦਰਸ਼ਨ ਕੀ ਕਰੂੰ ਸਮਾਏ। ਮੈਂ ਦਰ ਮੰਗਤ ਭੀਖਿਆ ਪਾਏ, ਮੈਂ ਦਰ ਮੰਗਤ ਭੀਖਿਆ ਪਾਏ, ਭੀਖਿਆ ਪਾਏ, ਮੈਂ ਦਰ ਮੰਗਤ ਭੀਖਿਆ ਪਾਏ। ਦਰਸ਼ਨਾਂ ਤੋਂ ਪਹਿਲਾਂ ਵਿਖਿਆ ਕਿਹੜੀ ਪੈਂਦੀ ਹੈ ਝੋਲੀ ਵਿੱਚ? ਨਿਤਨੇਮ ਦੀ। ਤੋ ਜੇ ਕੋਈ ਦਰਸ਼ਨ ਚਾਹੁੰਦਾ ਹੈ ਗੁਰੂ ਨਾਨਕ ਦਾ ਤਾਂ ਨਿਤਨੇਮ ਸੰਭਾਲੇ। ਸਿਮਰ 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 ਹਉ ਜੀਵਾਂ। ਇਹ ਸਿਮਰਨਾ ਕੀ ਹੈ? ਇਹ ਸਿਮਰਨਾ ਜੀਵਣਾ ਹੈ। ਜੋ ਸਿਮਰਦਾ ਨਹੀਂ ਉਹ ਜੀਵਦਾ ਕਿੱਥੇ ਹੈ? ਜੋ ਜੀਵਣਾ ਚਾਹੁੰਦਾ ਹੈ ਉਹ ਸਿਮਰੇ। ਸਾਹਿਬ ਆਖਦੇ ਨੇ, ਆਓ ਮੈਂ ਦੱਸਾਂ ਸੁੱਖਾਂ ਦੀ ਕੁੰਜੀ ਬਖਸ਼ਾਂ ਲੈਣੀ ਜੇ? ਸਭਨਾਂ ਨੇ ਹੱਥ ਪਸਾਰਿਆ, ਸੁੱਖ ਕੌਣ ਨਹੀਂ ਚਾਹੁੰਦਾ? ਸਾਹਿਬ ਨੇ ਆਖਿਆ ਸਿਮਰ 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 ਸੁਖ ਪਾਵੋ। ਇਹ ਸਿਮਰਨ ਕਰਨਾ ਇਹ ਸੁੱਖਾਂ ਦੀ ਕੁੰਜੀ ਹੈ। ਕੁੰਜੀ ਲੈ ਜਾਓ ਤੇ ਤਾਲਾ ਖੁੱਲਦਿਆਂ ਦੇਰ ਤਾਂ ਲੱਗਣੀ ਕੋਈ ਨਹੀਂ। ਕੁੰਜੀ ਦੀ ਲੋੜ ਹੈ ਨਾ, ਤੇ ਕੁੰਜੀ ਹੈ ਸੁੱਖਾਂ ਦੀ ਸਿਮਰਨ। ਜੇ ਕੋਈ ਸਿਮਰਨ ਕਰੇਗਾ ਲੋਕ ਪ੍ਰਲੋਕ ਦੇ ਸੁੱਖ ਪਾਏਗਾ। ਅੰਮ੍ਰਿਤ ਵੇਲੇ ਉਠੋ, ਇਸ਼ਨਾਨ ਕਰੋ, ਨਾਮ ਜਪਦੇ ਗੁਰੂ ਕੇ ਹਜੂਰ ਆਓ, ਤੁਹਾਡਾ ਲੋਕ ਸੁਖੀ ਪ੍ਰਲੋਕ ਸੁਹੇਲਾ ਹੋਏਗਾ। ਹੁਣ ਕੀਰਤਨ ਸਮਾਪਤੀ, ਭੁੱਲਾਂ ਚੁੱਕਾਂ ਬਖਸ਼ਣੀਆਂ, ਅੰਮ੍ਰਿਤ ਵੇਲੇ ਫਿਰ ਸਮੇਂ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।